ਹਾਂ ਵੀ ਪੰਜਾਬੀਓ, ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, ਇਹ ਲੋਕੇਸ਼ਨ ਹੈਗੀ ਹੈ ਬੀਕਾਨੇਰ ਦੇ ਕੋਲੇ, ਰਾਜਸਥਾਨ ਦੇ ਵਿੱਚ। ਇੱਥੇ ਆਪਣੇ ਕੋਲ ਪ੍ਰੋਜੈਕਟ ਸੀਗਾ ਪਿਛਲਾ, ਕਾਫੀ ਟਾਈਮ ਪਿਛਲੇ ਸਾਲ ਇੱਥੇ ਬਿਤਾਇਆ ਸੀਗਾ। ਆਹ ਕੇਬਲ ਇਸ ਤਰ੍ਹਾਂ ਦੀ। ਇਹ ਜਿਹੜਾ ਪਲਾਂਟ ਹੈ, ਇਹਦਾ ਸਾਈਜ਼ ਜੇ ਮੈਂ ਤੁਹਾਨੂੰ ਦੱਸਾਂ ਤਾਂ ਤੁਸੀਂ ਬਹੁਤ ਹੈਰਾਨ ਹੋਵੋਗੇ। ਇਹ ਪੂਰੇ 1 ਗੀਗਾਵਾਟ ਦਾ ਪ੍ਰੋਜੈਕਟ ਹੈ, ਜਿਵੇਂ 1000 ਮੈਗਾਵਾਟ। ਜਿਹੜੀ ਇਹਦੀ ਆਊਟਰ ਬਾਉਂਡਰੀ ਹੈ, ਜਿਹਨੂੰ ਆਪਾਂ ਬਾਹਰਲੀ ਵਾੜ ਕਹਿ ਦਿੰਦੇ ਆ, ਉਹ ਲਗਭਗ ਆਪਣਾ 100 ਕਿਲੋਮੀਟਰ ਦੀ ਹੈ। ਹੁਣ 100 ਕਿਲੋਮੀਟਰ ਦੇ ਘੇਰੇ 'ਚ ਵੇਖਿਆ ਜਾਵੇ ਤਾਂ ਫਰੀਦਕੋਟ ਤੋਂ ਲੈ ਕੇ ਅੰਮ੍ਰਿਤਸਰ ਤੀਕਰ ਚਾਰੇ ਪਾਸੇ ਦਾ ਘੇਰਾ ਹੈ ਤੇ ਨੇੜੇ ਨੇੜੇ ਦੇ ਲਗਭਗ 10-12 ਪਿੰਡ ਸਾਰੇ ਇਹਦੇ ਅੰਡਰ ਆ ਗਏ। ਇਸ ਏਰੀਏ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਕਈ ਪ੍ਰੋਜੈਕਟ ਹੈ। ਇਹ SJVN ਦਾ ਪ੍ਰੋਜੈਕਟ ਹੈ, ਜਿਹੜੀ ਸਤਲੁਜ ਯਮੁਨਾ ਕਰਕੇ ਇੱਕ ਸੈਂਟਰ ਗਵਰਨਮੈਂਟ ਦੀ ਏਜੰਸੀ ਹੈ। ਟਾਟਾ ਪਾਵਰ ਕੋਲ ਇਹਦਾ ਕੰਮ ਸੀਗਾ ਇਹਨੂੰ ਇੰਸਟਾਲ ਕਰਕੇ ਦੇਣ ਦਾ, ਤੇ ਉਹਨਾਂ ਨੇ ਕੰਮ ਕੀਤਾ ਹੈਗਾ। ਤੇ 100 ਕਿਲੋਮੀਟਰ ਦੇ ਦਾਇਰੇ ਵਾਲਾ, ਜੇ ਮੰਨ ਲਓ ਇੱਧਰ ਮੈਂ ਹੁਣ ਸਾਹਮਣੇ ਗੱਲ ਕਰਾਂ ਤਾਂ ਘੱਟ ਤੋਂ ਘੱਟ 30 ਕਿਲੋਮੀਟਰ ਤੇ ਜਾ ਕੇ ਇਹਦੀ ਅਗਲੀ ਬਾਉਂਡਰੀ ਆਉਂਦੀ ਹੈ ਤੇ 5 ਕਿਲੋਮੀਟਰ ਮੇਰੇ ਮਗਰ ਹੈ। 40 ਕਿਲੋਮੀਟਰ ਦਾ ਲਗਭਗ ਐ ਏਰੀਆ ਇਹਦਾ। ਇਹਨੂੰ ਚਾਰ ਭਾਗਾਂ 'ਚ ਵੰਡਿਆ ਸੀਗਾ, 250-250 ਮੈਗਾਵਾਟ ਦੇ ਚਾਰ ਪਲਾਂਟ ਸੀਗੇ। ਇਹਦਾ ਇੱਕੋ ਹੀ ਸਵਿਚ ਯਾਰਡ ਆ, ਕੇਬਲ ਜਾ ਰਹੀ ਹੈ ਜਿਹੜੀ ਆ, ਜਿੱਥੋਂ ਮੈਂ ਆਇਆ ਉੱਥੇ ਆ ਸਾਰੀ ਬਿਜਲੀ ਇਕੱਠੀ ਕੀਤੀ ਹੈ ਤੇ ਇੱਥੋਂ ਸਪੈਸ਼ਲ ਲਾਈਨ ਇੱਕ ਪਾ ਕੇ ਜਿਹੜੀ ਉਹ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਪਲਾਈ ਦਿੱਤੀ ਹੋਈ ਹੈ। ਜੇ ਇਹਦੀ ਤੁਹਾਨੂੰ ਮੈਂ ਬੇਸਿਕ ਜਾਣਕਾਰੀ ਦੇਵਾਂ ਵੀ ਇਹ ਜਿਹੜੀਆਂ ਟਿੱਬਿਆਂ ਦੀਆਂ ਢਾਲਾਂ ਹੈ, ਉਹਨਾਂ ਨੂੰ ਇਹਨਾਂ ਨੇ ਜ਼ਿਆਦਾ ਨਹੀਂ ਢਾਲਿਆ ਵੀ ਸਾਰਾ ਜਿਵੇਂ ਪਹਿਲਾਂ ਪੱਧਰਾ ਹੀ ਕਰਦੇ ਸੀ। ਜਿਹੜੇ ਖੜ੍ਹਵੀਆਂ ਢਾਲਾਂ ਕਿਤੇ ਵੀ ਸੀਗੀਆਂ, ਉਸੇ ਤਰ੍ਹਾਂ ਪਈ ਹੈ। ਜੇ ਸਮਤਲ ਕੋਈ ਐ ਲੰਮਾ ਟਿੱਬਾ ਹੈ ਤੇ ਛੋਟੇ ਟਿੱਬੇ ਉਹਦੇ ਰਾਹ 'ਚ ਆਉਂਦੇ ਤੇ ਉਹਨਾਂ ਨੂੰ ਸਾਰਿਆਂ ਨੇ ਇਹਨਾਂ ਨੇ ਇੱਕੋ ਜਿਹਾ ਕਰਤਾ। ਆਹ ਇਹਦੇ ਤੁਸੀਂ ਜਿਹੜੀ ਚੀਜ਼ ਦੇਖ ਰੱਖੇ ਹੋ, ਜਿਹੜਾ ਪੁਰਜਾ ਲੱਗਿਆ, ਇਹਨੂੰ ਲਾਈਟਨਿੰਗ ਅਰੈਸਟਰ ਕਹਿੰਦੇ ਆ। ਇਹ ਅਸਮਾਨੀ ਬਿਜਲੀ ਤੋਂ ਹੈ। ਇਹ ਲਗਭਗ ਥੋੜ੍ਹੀ ਥੋੜ੍ਹੀ ਦੂਰ ਤੇ ਇਸ ਤਰ੍ਹਾਂ ਦੇ ਪੁਰਜੇ ਲੱਗੇ ਰਹਿੰਦੇ ਆ। ਤੇ ਜਿਹੜਾ ਅੱਗੇ ਆਪਾਂ ਦੇਖ ਰਹੇ ਹਾਂ, ਇਹ ਇਨਵਰਟਰ ਰੂਮ ਕਹਿੰਦੇ ਆ ਇਹਨੂੰ।
Disconnected.
Inverter room ਦੇ ਵਿੱਚ ਕੀ ਹੁੰਦਾ ਹੈ ਵੀ 8 ਜਾਂ 10 ਮੈਗਾਵਾਟ ਦੇ ਏਰੀਏ ਨੂੰ ਵੰਡ ਕੇ 10 ਕੁ ਮੈਗਾਵਾਟ ਦੀ ਬਿਜਲੀ ਇੱਕ ਥਾਂ ਤੇ ਇਕੱਠੀ ਕਰ ਲੈਂਦੇ ਆ। ਤੇ ਇੱਥੋਂ ਆ ਜਿਹੜੀ ਮੋਟੀ ਕੇਬਲ ਮੈਂ ਵਿਖਾਈ ਹੈ, ਇਸ ਤਰ੍ਹਾਂ ਦੀ ਤਾਰ ਦੇ ਵਿੱਚ ਇਹ ਸਵਿਚ ਯਾਰਡ 'ਚ ਲੈ ਕੇ ਗਏ ਆ। ਗਰਮੀ ਦਾ ਮਾਹੌਲ ਹੈ, ਹੁਣ ਤਾਂ ਇੱਥੇ ਲਗਭਗ ਬੰਦਾ ਕੋਈ ਨਹੀਂ ਨਜ਼ਰ ਆ ਰਿਹਾ, ਪਰ ਪਿਛਲੇ ਸਾਲ ਜਦੋਂ ਇੱਥੇ ਕੰਮ ਚੱਲ ਰਿਹਾ ਸੀ, ਉਦੋਂ ਇੱਥੇ ਮੇਲਾ ਹੀ ਲੱਗਿਆ ਰਹਿੰਦਾ ਸੀ। ਆਹ ਜਿਹੜਾ ਸਟਰਕਚਰ ਲੱਗਿਆ ਹੋਇਆ ਹੈ, ਇਹਨੂੰ 1-1.5 ਸਾਲ ਹੋ ਗਿਆ। ਇਹ ਅਜੇ ਤੱਕ ਕੰਪਲੀਟ ਤਾਂ ਨਹੀਂ ਹੋਇਆ ਵੀ ਕੰਪਨੀ ਨੂੰ ਮੋਡਿਊਲ ਨਹੀਂ ਮਿਲੇ ਹਜੇ, ਸੋਲਰ ਪੈਨਲ ਨਹੀਂ ਮਿਲੇ ਗੇ। ਪਤਾ ਨਹੀਂ ਕੁਆਂਟੀਟੀ ਜ਼ਿਆਦਾ ਉਹ ਇਸ਼ੂ ਹੈ ਜਾਂ ਕੋਈ ਰੇਟ ਦਾ ਹੈ ਜਾਂ SJVN ਨਾਲ ਟਾਟਾ ਦਾ ਮਸਲਾ ਹੈ ਕੋਈ।
ਇਹ ਹੁਣ ਦੇਖੋ, ਆਹ ਜਿਹੜੀ ਕੇਬਲ ਹੈ ਇਹ ਸਾਡੀ ਪਾਈ ਹੋਈ ਹੈ। ਆਹ ਜਿਹੜੀਆਂ ਤੁਸੀਂ ਕੇਬਲਾਂ ਆਉਂਦੀਆਂ ਦੇਖ ਰਹੇ ਹੋ, ਇਹ ਉਧਰੋਂ ਆ ਰਹੀਆਂ। ਲਗਭਗ ਇਹ 56-57 ਕਿਲੋਮੀਟਰ ਦੀ ਕੇਬਲ ਹੈ। ਇੱਥੋਂ ਦੀ ਕ੍ਰਾਸਿੰਗ ਦੇ ਕੇ ਇੱਧਰ ਗਾਂਹ ਸਾਹਮਣੇ ਸਵਿਚ ਯਾਰਡ 'ਚ ਗਈ ਹੈ। ਇਹ ਇੱਥੇ ਮੈਂ ਤੇ ਸ਼ਮਿੰਦਰ ਹੈ, ਬਲਕਾਰ ਆ, ਇੱਥੇ ਕਾਫੀ ਵੀਡੀਓ ਵੀ ਤੁਸੀਂ ਦੇਖੀਆਂ ਹੋਣੀਆਂ ਮੇਰੇ ਪੇਜ ਦੇ ਉੱਤੇ। ਇਹ ਸਾਰੀਆਂ ਸਾਡੇ ਦੁਆਰਾ ਪਾਈ ਗਈ ਕੇਬਲ ਹੈ ਤੇ ਸਿਰੇ ਤੱਕ ਇਹਨੂੰ ਜਿਹੜੀ ਸਵਿਚ ਯਾਰਡ ਤੱਕ ਪਹੁੰਚਾਇਆ ਸੀਗਾ ਦੋ ਦੋ ਤਿੰਨ ਤਿੰਨ ਟਰੈਕਟਰਾਂ ਦੇ ਟੋਚਨ ਨਾਲ। ਹੁਣ ਇੱਥੇ ਆਹ ਟਿੱਬੇ ਹੈ ਤੇ ਮਗਰ ਆਪਾਂ ਪਲਾਂਟ ਦੇਖਿਆ। ਇਹ ਬੰਦੇ ਉਹ ਹੈ ਜਿਹੜੇ ਬਹੁਤ ਅਮੀਰ ਆ ਆਪਦੇ ਆਪ 'ਚ, ਜਿਹਨੂੰ ਕਹਿੰਦੇ ਨੇ ਚੰਡੀਗੜ੍ਹ ਦੇ ਗੁਆਂਢ 'ਚ ਕਿਸੇ ਦਾ ਕਿੱਲਾ ਪਿਆ ਤੇ ਵੇਚਦਾ ਨਹੀਂ, ਉਹ ਜਿਹਾ ਮਸਲਾ ਹੈ। ਕਿਉਂਕਿ ਜਦੋਂ ਇਹਦੀ ਜ਼ਮੀਨ ਦੀ ਐਕਵਾਇਰਿੰਗ ਸ਼ੁਰੂ ਹੋਈ ਸੀ ਤਾਂ ਇੱਥੇ ਰੇਟ ਸੀਗਾ 20-25 ਹਜ਼ਾਰ ਰੁਪਈਆ ਇੱਕ ਕਿੱਲੇ ਦਾ ਜਦੋਂ ਖਰੀਦੀ ਸੀ, SJVN ਨੇ ਖਰੀਦੀ ਸੀ। ਤੇ ਜਦੋਂ ਲਾਸਟ ਤੀਕਰ ਅਸੀਂ ਰਹੇ ਹੈਗੇ ਆ, ਉਦੋਂ 2.5-3 ਲੱਖ ਨੂੰ ਪਰ ਜਿਹੜਾ ਇੱਥੋਂ ਦਾ ਵਿੱਘੇ ਦੀ ਕਾਸਟ ਹੋ ਗਈ ਸੀਗੀ। ਤੇ ਵਿੱਚ ਵਿੱਚ ਬੰਦੇ ਹੈਗੇ ਆ ਜਿਹੜਿਆਂ ਨੇ ਨਹੀਂ ਵੇਚੀ। ਇੱਥੋਂ ਦਾ ਜਿਹੜਾ ਜੀਵਨ ਹੈ, ਲਗਭਗ ਜਿਹੜਾ ਲੋਕ ਰਹਿੰਦੇ ਆ ਨੇੜੇ, ਜਿਵੇਂ ਅੱਗੇ ਇੱਥੇ ਆ ਰਸਤਾ ਜਾਂਦਾ ਉਹ ਬਾਂਦਰ ਵਾਲਾ ਪਿੰਡ ਹੈ, ਉਹਨੂੰ ਕਾਗਜ਼ਾਂ 'ਚ ਭੰਡਾਰੇ ਵਾਲਾ ਵੀ ਕਹਿ ਦਿੰਦੇ ਆ। ਇਹ ਪਲਾਂਟ ਦਾ ਨਾਮ ਵੀ SJVN ਬਾਂਦਰ ਵਾਲਾ 1 ਗੀਗਾਵਾਟ ਹੈ। ਬਾਂਦਰ ਵਾਲੇ ਪਿੰਡ ਦੇ ਲੋਕ ਹੈ ਜਾਂ ਆਸੇ-ਪਾਸੇ ਹੋਰ ਜਾਲ ਵਾਲੀ ਜਿੰਨੇ ਵੀ ਪਿੰਡ ਦੇ ਲੋਕ ਹੈ, ਉਹ ਸਾਰਿਆਂ ਦਾ ਕੰਮ ਹੈ ਵੀ ਖੇਤੀ ਜਦੋਂ ਮੌਸਮ ਤੇ ਬਾਰਿਸ਼ ਹੁੰਦੀ ਹੈ, ਇਹਦੇ ਉੱਤੇ ਛਿੱਟਾ ਮਾਰ ਦਿੰਦੇ ਆ ਬਾਜਰੇ ਵਗੈਰਾ ਦਾ। ਤੇ ਟਰੈਕਟਰ ਦੇ ਉੱਤੇ ਬੈਠੇ ਬੈਠੇ, ਮਤਲਬ ਐਡੇ ਟਿੱਬਿਆਂ ਦੇ ਜੇ ਬੰਦਾ ਵੀ ਕਹਿ ਦਈਏ, ਬੰਦਾ ਤੁਰ ਕੇ ਛਿੱਟਾ ਨਹੀਂ ਮਾਰਦਾ, ਮਗਰ ਹਲਾਂ ਦੇ ਉੱਤੇ ਬੰਦਾ ਬੈਠ ਜਾਂਦਾ ਤੇ ਆਪਦਾ ਬੀਜ ਰੱਖ ਕੇ ਤੇ ਉਹ ਛਿੜਕਦੇ ਫਿਰਦੇ ਆ। ਤੇ ਉਹ ਜਦੋਂ ਫਸਲ ਉੱਗਰ ਆਉਂਦੀ ਹੈ ਤੇ ਇੱਕ ਦੀ ਬਾਰਿਸ਼ ਲੱਗ ਜੇ ਹੋਰ ਤਾਂ ਉਹੀ ਫਸਲ ਪੱਕ ਜਾਂਦੀ ਹੈ ਤੇ ਉਹ ਖੁਸ਼ਕ ਫਸਲ ਨੂੰ ਇਹ ਬਾਅਦ 'ਚ ਇਕੱਠਾ ਕਰ ਲੈਂਦੇ ਆ। ਤੇ ਇਹ ਮੰਨੋ ਵੀ ਇਹਨਾਂ ਦਾ ਜਿਹੜਾ ਕਹਿਣਾ ਹੈ ਵੀ ਪਰ ਵਿੱਘੇ ਦਾ 20 ਕਿੱਲੋ 30 ਕਿੱਲੋ ਬਾਜਰਾ, ਜਿਹੜਾ ਬਾਜਰਾ ਜਾਂ ਗਵਾਰ ਹੋ ਜਾਂਦਾ ਹੈ ਜਾਂ 50 ਕਿੱਲੋ ਹੋ ਜਾਂਦਾ, ਵੀ ਇਹ ਆਪਣੇ ਵਾਲਾ ਹਿਸਾਬ ਨਹੀਂਗਾ, 20-30 ਕੁਇੰਟਲ ਵਾਲਾ ਨਹੀਂ। ਇੱਕ ਇੱਕ ਬੰਦਾ ਜੇ ਤੁਹਾਨੂੰ ਵਿਖਾਊਂਗਾ, ਗਰੀਬ ਬੰਦਾ ਲੱਗਦਾ, ਉਹਦੇ ਕੋਲੇ ਵੀ 5-500, 700-700 ਵਿੱਘਾ ਜ਼ਮੀਨ ਹੈ। ਤੇ ਪਰ ਉਹਨਾਂ ਦੀ ਜਿਹੜਾ ਜੀਵਨ ਰਹਿਣ ਦਾ ਇੰਨਾ ਕੁ ਸਾਦਾ ਹੈ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ ਬੰਦੇ ਕੋਲ ਇੰਨੀ ਪੈਲੀ ਹੋਊਗੀ। ਠੀਕ ਆ, ਆਮਦਨ ਘੱਟ ਹੈ ਪਰ ਸੰਤੁਸ਼ਟ ਹੈ ਲੋਕ। ਜ਼ਿਆਦਾ ਕਾਰਾਂ ਜਾਂ ਫੂਫਾਂ ਵਾਲਾ ਕੰਮ ਹੈ ਨਹੀਂ। ਆ ਪਲਾਂਟਾਂ ਦੇ ਆਉਣ ਨਾਲ ਤਾਂ ਜ਼ਰੂਰ ਕੁਝ ਚੀਜ਼ਾਂ ਦਾ ਫਰਕ ਪੈ ਗਿਆ ਵੀ ਗੱਡੀਆਂ ਗੁੱਡੀਆਂ ਕਿਰਾਏ ਤੇ ਦਿੰਦੇ, ਇਹਨਾਂ ਨੇ ਲੈਣੀਆਂ ਸ਼ੁਰੂ ਕਰਤੀਆਂ, ਨਹੀਂ ਤਾਂ ਲਗਭਗ ਹੀ ਲੋਕ ਹੈ ਜਿਹੜੇ ਬਹੁਤ ਸਾਦਾ ਜੀਵਨ ਜਿਉਂਦੇ ਆ। ਆਹ ਜਿਹੜੀ ਕੇਬਲ ਤਾਰ ਹੈ ਜਿਹੜੀ ਇੱਥੋਂ ਪਾ ਕੇ ਲਗਾਈ ਗਈ ਹੈ, ਇਹਦੇ ਨਾਲ ਹੀ ਪਰਲੇ ਪਾਸੇ ਹੋਰ ਪਲਾਂਟ ਇਸ਼ੂ ਹੋਇਆ, ਉਹ ਸਟਰਲਿਨ ਦਾ ਪਲਾਂਟ ਹੈਗਾ, ਸਟਰਲਿਨ ਐਂਡ ਵਿਲਸਨ ਦਾ। ਤੇ ਟਾਟਾ ਦੀਆਂ ਆਸੇ-ਪਾਸੇ 6-7 ਯੂਨਿਟਾਂ ਹੋਰ ਹੈ, ਕੋਈ 250 ਮੈਗਾਵਾਟ ਦੀ, ਕੋਈ 200 ਦੀ। ਅਡਾਨੀ ਦਾ ਇੱਥੇ ਲਗਭਗ 4 ਗੀਗਾਵਾਟ ਦਾ ਪ੍ਰੋਜੈਕਟ ਹੈ ਜੋ ਸ਼ੁਰੂ ਹੋ ਚੁੱਕਿਆ ਹੈ, ਉਹ ਇੱਥੋਂ ਲਗਭਗ 20 ਕੁ ਕਿਲੋਮੀਟਰ ਇੱਕ ਸਾਈਡ ਤੇ ਜਾ ਕੇ ਪੈਂਦਾ।
ਜਿਹੜੀ ਪੂਰਾ ਇਹਨੂੰ ਗ੍ਰੀਨ ਕੋਰੀਡੋਰ ਘੋਸ਼ਿਤ ਕੀਤਾ ਹੈ ਰਾਜਸਥਾਨ ਗਵਰਨਮੈਂਟ ਨੇ। ਇਹਦੇ ਵਿੱਚ ਇਹ ਜਿਹੜਾ ਆਪਾਂ ਇਲਾਕਾ ਦੇਖ ਰਹੇ ਹਾਂ, ਸਾਰਾ ਰੇਤਲਾ ਇਲਾਕਾ, ਥੱਲੇ ਪੱਥਰ ਹੈ ਨਹੀਂਗਾ। ਆਮ ਰਾਜਸਥਾਨ 'ਚ ਕੀ ਹੁੰਦਾ ਨਾ, ਉੱਤੇ ਰੇਤਾ ਹੁੰਦਾ, ਥੱਲੇ ਜਾ ਕੇ ਪੱਥਰ ਆ ਜਾਂਦਾ। ਇਹ ਸਾਰਾ ਰੇਤਲਾ ਇਲਾਕਾ ਹੈ, ਇੱਥੋਂ ਲੈ ਕੇ ਸਾਰਾ ਇਹ ਪੂਗਲ ਤੱਕ, ਬੀਕਾਨੇਰ, ਪੂਗਲ ਤੇ ਉਧਰ ਗੰਗਾਨਗਰ ਤਿੱਕਰ, ਜਿੱਥੇ ਤਿੱਕਰ ਮਤਲਬ ਖੇਤੀ ਤੋਂ ਅੱਗੇ ਟਿੱਬੇ ਸ਼ੁਰੂ ਹੋ ਜਾਂਦੇ ਆ, ਜਿਵੇਂ ਸੂਰਤਗੜ੍ਹ ਤੋਂ ਗਾਂਹ ਲਾ ਲਈਏ, ਸਾਰੀ ਇੱਕੋ ਹੀ ਬੈਲਟ ਹੈ। ਇਹਨੂੰ ਗ੍ਰੀਨ ਕੋਰੀਡੋਰ ਦੇ ਨਾਂ ਹੇਠ ਜਿਹੜਾ ਇਹ ਡਿਵੈਲਪ ਕਰ ਰਹੇ ਆ। ਰੋਡਾਂ ਰਾੜਾਂ ਦਾ ਸਟਰਕਚਰ ਵਧੀਆ ਕਰਤਾ ਤੇ ਕਾਫੀ ਵੱਡੇ ਵੱਡੇ ਪ੍ਰੋਜੈਕਟ ਇਹਦੇ 'ਚ ਲੱਗ ਰਹੇ ਆ। ਅਜ਼ੂਰ ਪਾਵਰ ਦੇ ਵੀ ਕਾਫੀ ਪਲਾਂਟ ਹੈ, ਹਵਾਡਾ ਦੇ ਹੈ। ਇਹ ਸਾਰੀ ਬੈਲਟ ਦੇ ਵਿੱਚ ਦੇਖਿਆ ਜਾਵੇ ਤਾਂ ਇੱਥੇ ਬੰਦਾ ਛੱਡ ਦੇ ਤਾਂ ਬੰਦਾ ਗਵਾਚ ਜਾਂਦਾ ਵੀ ਦੂਰ ਦੂਰ ਤਾਈਂ ਰੋਡ ਵੀ ਹੈ ਨਹੀਂ, ਪਰ ਹੁਣ ਜਿੰਨੀ ਡਿਵੈਲਪਮੈਂਟ ਇੱਥੇ ਹੋ ਰਹੀ ਹੈ, ਮੇਰੇ ਹਿਸਾਬ ਦੇ ਨਾਲ ਜਿਹੜਾ ਭਾਰਤ ਦਾ ਨੰਬਰ 1 ਸੂਬਾ ਰਾਜਸਥਾਨ ਬਣ ਜੂਗਾ, ਕਿਉਂਕਿ ਜਿੰਨਾ ਜੈਸਲਮੇਰ ਏਰੀਆ, ਉੱਥੇ ਵਿੰਡ ਪਾਵਰ ਤੇ ਸੋਲਰ ਦੇ ਹਾਈਬ੍ਰਿਡ ਪਲਾਂਟ ਲੱਗ ਰਹੇ ਹੈ। ਤੇ ਬੜਲਾ ਪਾਰਕ ਤੁਸੀਂ ਸੁਣਿਆ ਹੀ ਹੋਊਗਾ, ਜਿਹੜਾ ਉਹਦੇ ਨਾਲ ਬਾਪ ਤੇ ਫਲੌਦੀ ਦੇ ਨੇੜੇ ਹੈ, ਉੱਥੇ ਕਾਫੀ ਵੱਡੀ ਮਾਤਰਾ 'ਚ ਸੋਲਰ ਲੱਗਿਆ ਤੇ ਆਹ ਬੈਲਟ ਹੁਣ ਤੀਜੇ ਨੰਬਰ ਤੇ ਡਿਵੈਲਪ ਕੀਤੀ ਜਾ ਰਹੀ ਹੈ। ਤੇ ਜੇ ਹੋਰ ਸੋਲਰ ਰਿਗਾਰਡਿੰਗ ਜਾਣਕਾਰੀ ਤੁਸੀਂ ਚਾਹੁੰਦੇ ਹੋ ਤਾਂ ਚੈਨਲ ਨੂੰ ਫੋਲੋ ਵੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਅੱਗੇ ਵੀ ਜਿਵੇਂ ਜਿਵੇਂ ਪਲਾਂਟ ਦੇ ਵਿੱਚ ਕੋਈ ਪ੍ਰੋਗਰੈਸ ਹੋਊਗੀ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।